ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਤੇਰਾਂ। ਵਿਹੜੇ 'ਚ ਬੈਠੇ ਫੁੱਫੜ ਜੀ ਉੱਚੀ ਉੱਚੀ ਗਾਲਾਂ ਕੱਢ ਰਹੇ ਸਨ। ਛੱਡੋ ਪਰੇ, ਕਾਹਦੇ ਲਈ ਇੰਨਾ ਕਲਪਦੇ ਹੋ, ਹੋਰ ਕੀ ਦੁਨੀਆ ਤੇ ਮੁੰਡੇ ਮਰ ਗਏ, ਵੱਡੇ ਬੇਜੀ ਆਖ ਰਹੇ ਸਨ। ਛੋਟੇ ਬੇਜੀ ਬਹੁਤ ਨੀਮੋ ਝੂਣੇ ਬੈਠੇ ਸਨ। ਆਪ ਤੋਂ ਬਹੁਤੀ ਉਹਨਾਂ ਨੂੰ ਰੱਬੋ ਵਾਲਿਆਂ ਦੇ ਘਰ ਦੀ ਬੇਇੱਜ਼ਤੀ ਹੋਈ ਲੱਗਦੀ ਸੀ। ਦੂਜਾ ਉਹ ਆਖ ਰਹੇ ਸਨ ਕਿ ਲੋਕ ਸੁਣਨਗੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ, ਬਈ ਖਬਰ ਨਹੀਂ ਕਾਹਤੋਂ ਸਾਕ ਛੁੱਟ ਗਿਆ। ਤੁਰੰਤ ਦਾਦੀ ਮਾਂ ਨੂੰ ਪਿੰਡੋਂ ਲਿਆਉਣ ਲਈ ਬੰਦਾ ਭੇਜ ਦਿੱਤਾ ਗਿਆ। ਪੁੱਛੋ ਤਾਂ ਸਹੀ, ਨਹੀਂ ਮੁੰਡੇ ਨੂੰ ਮਿਲ ਲਓ, ਪਤਾ ਤਾਂ ਲੱਗੇ, ਉਹ ਆਖ ਰਹੀ ਸੀ। ਮੈਂ ਤਾਂ ਅਜਿਹੇ ਦੁਸ਼ਟਾਂ ਦੇ ਜਾ ਕੇ ਮੱਥੇ ਨਹੀਂ ਲੱਗਦਾ, ਫੁੱਫੜ ਜੀ ਨੇ ਜਵਾਬ ਦੇ ਦਿੱਤਾ। ਮੇਰੇ ਨਾਲ ਤੋਰੋ ਕੋਈ ਬੰਦਾ, ਮੈਂ ਪਤਾ ਕਰਕੇ ਆਉਣੀ ਆ, ਮੂੰਹ 'ਚ ਤੇ ਨਹੀਂ ਪਾ ਲੈਣਗੇ, ਉਹਨਾਂ ਦੇ ਵੀ ਗਾਹਾਂ ਧੀਆਂ ਬੇਟੀਆਂ ਨੇ, ਦਾਦੀ ਮਾਂ ਆਖ ਰਹੀ ਸੀ। ਦਾਦੀ ਮਾਂ ਤਾਈ ਸੁੰਦਰ ਨੂੰ ਨਾਲ ਲੈ ਕੇ ਅਗਲਿਆਂ ਦੇ ਸ਼ਹਿਰ ਗਈ। ਆਖਿਆ, ਮੈਂ ਕਾਕੇ ਨੂੰ ਮਿਲਣਾ ਏ। ਅੱਗੋਂ ਉਹਦੀ ਮਾਂ ਨੇ ਆਖਿਆ, ਤੁਸੀਂ ਕਾਕੇ ਨੂੰ ਮਿਲ ਕੇ ਕੀ ਲੈਣਾ ਏ, ਜੋ ਕੁਝ ਆਖਣਾ ਸੀ ਮੈਂ ਤੁਹਾਨੂੰ ਆਖ ਦਿੱਤਾ ਏ। ਸੱਚੀ ਸੱਚੀ ਗੱਲ ਦੱਸੋ, ਵਿੱਚੋਂ ਕੀ ਹੈ? ਇਹੀ ਬਈ ਸਾਨੂੰ ਇਹ ਰਿਸ਼ਤਾ ਪੁੱਗਦਾ ਨਹੀਂ। ਪਹਿਲਾਂ ਪੁੱਗਦਾ ਸੀ ਤੇ ਹੁਣ ਕਾਹਤੋਂ ਨਹੀਂ ਪੁੱਗਦਾ? ਪਹਿਲਾਂ ਸਾਨੂੰ ਪਤਾ ਨਹੀਂ ਸੀ। ਕੀ ਨਹੀਂ ਸੀ ਪਤਾ? ਮੇਰੇ ਮੂੰਹੋਂ ਕਾਹਨੂੰ ਅਖਵਾਉਂਦੇ ਹੋ? ਕਹਿ ਦਿਓ ਕੁੜੀ ਤੁਹਾਡੀ, ਮਾੜਾ ਲਫ਼ਜ਼ ਨਾ ਮੂੰਹੋਂ ਕੱਢਿਓ। ਮੈਨੂੰ ਇਹ ਦੱਸੋ ਸਾਡੀ ਕੁੜੀ ਬਾਬਤ ਕਿਹਨੇ ਕੀ ਆਖਿਆ? ਦਾਦੀ ਮਾਂ ਨੇ ਗੱਲ ਟੋਕ ਕੇ ਪੁੱਛਿਆ ਸੀ। ਤੁਹਾਡੇ ਘਰੋਂ ਹੀ ਪਤਾ ਲੱਗਿਆ। ਠੀਕ ਹੈ, ਜੇ ਕੁੜੀ ਬਾਰੇ ਤੁਹਾਡੇ ਕਿਸੇ ਗੱਲੋਂ ਮਨ ਮੈਲਾ ਏ ਤਾਂ ਬਸ ਗੱਲ ਮੁੱਕ ਗਈ। ਗੰਗਾ ਜਲ ਵਰਗੀ ਮੇਰੀ ਧੀ ਤੇ ਦਾਦੀ ਮਾਂ ਰੋਂਦੀ ਵਾਪਸ ਆ ਗਈ। ਸੁਣ ਲਿਆ ਜੀ ਤੁਹਾਡੀ ਧੀ ਬਾਰੇ ਜੱਟੀ ਕੀ ਆਖਦੀ ਏ? ਵੱਡੇ ਬੇਜੀ ਫੁੱਫੜ ਜੀ ਨੂੰ ਸੁਣਾ ਕੇ ਆਖ ਰਹੇ ਸਨ। ਕੀ ਆਖਦੀ ਏ? ਖਬਰੇ ਗਾਹਾਂ ਕੀ ਆਖਣਾ ਸੀ ਬਈ ਤੁਹਾਡੀ ਧੀ ਚੰਗੀ ਨਹੀਂ ਜਾਂ ਸੋਹਣੀ ਨਹੀਂ, ਜਾਂ ਕਿਤੇ ਹੋਰ ਵਿਆਹ ਕਰਨਾ ਚਾਹੀਦਾ ਜਾਂ ਚਾਲ ਚਲਨ। ਬਕਵਾਸ ਬੰਦ ਕਰੋ। ਫੁੱਫੜ ਵੱਡੇ ਬੇਜੀ ਨੂੰ ਹਰਖ ਕੇ ਪਏ ਜਾਣਦੇ ਸਨ ਕਿ ਉਹ ਲਾ ਕੇ ਗੱਲਾਂ ਆਖ ਰਹੇ ਸਨ, ਪਰ ਵੱਡੇ ਬੇਜੀ ਦੇ ਸ਼ਬਦ ਚੰਗੀ ਨਹੀਂ, ਸੋਹਣੀ ਨਹੀਂ ਜਾਂ ਕਿਤੇ ਹੋਰ ਵਿਆਹ ਕਰਨਾ ਚਾਹੁੰਦੀ ਹੈ ਜਾਂ ਚਾਲ ਚਲਨ ਮੇਰੇ ਅੰਦਰ ਜਿਵੇਂ ਛਾਲੇ ਪਾਉਂਦੇ ਗਏ। ਮੈਂ ਆਪਣੇ ਕਮਰੇ ਵਿੱਚ ਜਾ ਕੇ ਬਾਬਾ ਜੀ ਨੂੰ ਯਾਦ ਕਰਕੇ ਰੋਣ ਲੱਗ ਪਈ। ਬੜਾ ਲੋੜਾ ਹੋਇਆ, ਲੋਕਾਂ ਨੂੰ ਪਤਾ ਲੱਗੂ ਤਾਂ ਬਹੁਤ ਬਦਨਾਮੀ ਹੋ, ਛੋਟੇ ਬੇਜੀ ਆਖ ਰਹੇ ਸਨ। ਕਈ ਦਿਨਾਂ ਤੱਕ ਕਮਰੇ ਤੋਂ ਬਾਹਰ ਨਿਕਲਣ ਤੇ ਕਿਸੇ ਦੇ ਮੱਥੇ ਲੱਗਣ ਤੋਂ ਮੈਂ ਕਤਰਾਂਦੀ ਰਹੀ, ਜਿਵੇਂ ਪਤਾ ਨਹੀਂ ਮੇਰੇ ਕੋਲੋਂ ਕਿੱਡਾ ਵੱਡਾ ਗੁਨਾਹ ਹੋ ਗਿਆ ਹੁੰਦਾ।
ਚਾਰ ਪੰਜ ਦਿਨਾਂ ਮਗਰੋਂ ਬਾਪੂ ਜੀ ਆ ਗਏ। ਬੇਜੀ ਦੱਸਿਆ, ਅਸੀਂ ਜਵਾਬ ਦੇ ਦਿੱਤਾ ਰਿਸ਼ਤੇ ਤੋਂ। ਪੰਜਾਹ ਹਜ਼ਾਰ ਰੁਪਇਆ ਮੰਗਦੇ ਸੀ। ਰੁਪਈਏ ਮੰਗਦੇ ਸੀ ਤਾਂ ਕੀ ਹੋ ਗਿਆ, ਰੁਪਈਆ ਆਪਾਂ ਦੇ ਦਿੰਦੇ, ਜਾਣੀ ਚਾਰ ਕਿੱਲੇ ਜ਼ਮੀਨ ਵੇਚ ਦਿੰਦੇ, ਹੋਰ ਜ਼ਮੀਨ ਕੀ ਫੂਕਣੀ ਹੈ, ਉਹ ਆਖਣ ਲੱਗੇ। ਪਰ ਸਰਦਾਰ ਸਾਹਿਬ ਆਖਦੇ ਸੀ, ਜਿਹੜੇ ਅੱਜ ਪੰਜ ਪੰਜਾਹ ਹਜ਼ਾਰ ਮੰਗਦੇ ਨੇ, ਭਲਕੇ ਇੱਕ ਲੱਖ ਮੰਗਣਗੇ। ਅਸੀਂ ਤਾਂ ਇਹੋ ਜਿਹੇ ਬੰਦਿਆਂ ਦੇ ਰਿਸ਼ਤਾ ਕਰਨਾ ਹੀ ਨਹੀਂ। ਪਰ ਮੈਂ ਗੱਲ ਤਾਂ ਕਰ ਲਵਾਂ। ਆਖ ਉਹਨਾਂ ਨੇ ਪਿਸਤੌਲ ਵਿੱਚੋਂ ਗੋਲੀਆਂ ਪਾ ਲਈਆਂ ਤੇ ਪਿਸਤੌਲ ਕੇਸ ਵਿੱਚ ਪਾ ਕੇ ਮੋਢੇ ਤੇ ਲਟਕਾ ਲਿਆ ਤੇ ਜਾਣ ਲਈ ਤਿਆਰ ਹੋ ਗਏ। ਤੇ ਹੁਣ ਜਾ ਕੇ ਕੀ ਕਰਨਾ, ਗੱਲ ਮੁੱਕੀ ਮੁਕਾਈ, ਬੇਜੀ ਨੇ ਰੋਕਣ ਲਈ ਆਖਿਆ। ਮੈਂ ਕਿਵੇਂ ਨਹੀਂ ਕਰਨਾ, ਮੇਰੀ ਧੀ ਹੈ, ਭਲਕੇ ਸਾਲਾ ਆਖੂਗਾ ਮੈਂ ਸਾਕ ਛੱਡ ਦਿੱਤਾ ਸੀ, ਉਹਨੂੰ ਪੁੱਛ ਤਾਂ ਲਵਾਂ। ਆਖ ਉਹਨਾਂ ਨੇ ਗੁਸਲਖਾਨੇ ਵਿੱਚ ਜਾ ਕੇ ਜੇਬ ਵਿੱਚੋਂ ਸ਼ੀਸ਼ੀ ਕੱਢ ਕੇ ਮੂੰਹ ਨੂੰ ਲਾ ਕੇ ਸ਼ਰਾਬ ਪੀਤੀ। ਪਰ ਮੁੰਡਾ ਤਾਂ ਉੱਥੇ ਹੈ ਨਹੀਂ, ਗੱਲ ਤਾਂ ਮੁੰਡੇ ਨਾਲ ਕਰਨ ਦਾ ਫਾਇਦਾ, ਬੇਜੀ ਨੇ ਰੋਕਣ ਲਈ ਕਿਹਾ। ਉੱਥੇ ਨਹੀਂ ਹੋਊਗਾ, ਕਿਤੇ ਹੋਰ ਹੋਊਗਾ, ਉੱਥੇ ਚਲੇ ਜਾਵਾਂਗੇ। ਗੱਲ ਤਾਂ ਕਰੀਏ, ਪੁੱਛੀਏ ਤਾਂ ਸਹੀ ਉਹ ਨਾਡੂ ਖਾਂ ਨੂੰ ਬਈ ਤੂੰ ਹੈ ਕੀ ਚੀਜ਼। ਜਿੰਨਾ ਚਿਰ ਤੂੰ ਸਾਡਾ ਰਿਸ਼ਤੇਦਾਰ ਸੀ ਓਨਾ ਹੀ ਸੀ, ਹੁਣ ਤਾਂ ਤੈਨੂੰ ਸਵਾਰ ਕੇ ਪੁੱਛ ਲਾਂਗੇ। ਨਾਲੇ ਇਕੱਲਾ ਨਾ ਜਾਈਂ, ਕਿਸੇ ਨੂੰ ਨਾਲ ਲੈ ਕੇ ਜਾਈਂ, ਬੇਜੀ ਨੇ ਆਖਿਆ। ਇਕੱਲੇ ਨੂੰ ਮੈਨੂੰ ਕੀ ਹੁੰਦਾ, ਆਖ ਉਹਨਾਂ ਨੇ ਕਾਫੀ ਸਾਰੀ ਸ਼ਰਾਬ ਬਿਨਾਂ ਪਾਣੀ ਤੋਂ ਹੀ ਪੀ ਲਈ। ਪੀਂਦੇ ਤਾਂ ਉਹ ਸਾਰਾ ਦਿਨ ਹੀ ਰਹਿੰਦੇ ਸਨ, ਪਰ ਜਦੋਂ ਕਿਸੇ ਗੱਲੋਂ ਫਿਕਰਮੰਦ ਹੁੰਦੇ ਫਿਰ ਬਹੁਤ ਜ਼ਿਆਦਾ ਪੀਣ ਲੱਗ ਜਾਂਦੇ। ਹੁਣ ਵੀ ਕਈ ਦਿਨ ਤੋਂ ਪੀ ਰਹੇ ਸਨ। ਓਏ ਅਹਿਮਦ, ਟਾਂਗਾ ਜੋੜ। ਨਹੀਂ ਸੱਚ ਜੰਗ ਸਿਆਂ, ਕਿਸੇ ਨੂੰ ਆਖ ਕਾਰ ਲਿਆਵੇ ਸਟਾਰਟ ਕਰਕੇ, ਮੈਂ ਛੇਤੀ ਜਾਣਾ। ਆਖ ਉਹ ਕਮਰੇ ਵਿੱਚੋਂ ਹੋਰ ਬੋਤਲ ਲੈਣ ਲਈ ਮੰਜੇ ਤੇ ਬੈਠ ਗਏ। ਉੱਥੇ ਹੀ ਪਲਕ ਮਗਰੋਂ ਟੇਢੇ ਹੋ ਗਏ ਤੇ ਬੇਹੋਸ਼ੀ ਵਿੱਚ ਸੌਂ ਗਏ। ਅਗਲੇ ਦਿਨ ਉਹ ਫਿਰ ਪੀ ਕੇ ਤਿਆਰ ਹੋਣ ਲੱਗੇ। ਮੈਂ ਉਹਨਾਂ ਨਾਲ ਬੋਲਦੀ ਨਹੀਂ ਸੀ, ਫਿਰ ਵੀ ਆ ਕੇ ਆਖਿਆ, ਬਾਪੂ ਜੀ ਜਾਣਾ ਨਹੀਂ। ਕਿਉਂ? ਉਹਨਾਂ ਪੁੱਛਿਆ। ਮੈਂ ਆਖਦੀ ਹਾਂ ਇਸ ਲਈ, ਤੁਹਾਨੂੰ ਮੇਰੀ ਸਹੁੰ ਲੱਗੇ। ਇੱਕ ਪਲ ਉਹ ਮੇਰੇ ਵੱਲ ਵੇਖਦੇ ਰਹੇ ਤੇ ਫਿਰ ਪਿਸਤੌਲ ਗਲ ਵਿੱਚੋਂ ਲਾਹ ਕੇ ਅਲਮਾਰੀ ਵਿੱਚ ਰੱਖ ਦਿੱਤਾ ਤੇ ਬਿਨਾਂ ਕੁਝ ਖਾਧਿਆਂ ਪੀਤਿਆਂ ਪਿੰਡ ਨੂੰ ਚਲੇ ਗਏ। ਭਾਵੇਂ ਮੈਂ ਬਹੁਤ ਛੋਟੀ ਸੀ, ਫਿਰ ਵੀ ਵੱਡੇ ਬੇਜੀ ਦੇ ਆਖੇ ਸ਼ਬਦ ਮੈਨੂੰ ਆ ਕੇ ਡਸਦੇ ਰਹੇ। ਮੇਰੀ ਸ਼ਕਲ ਮਾੜੀ ਤਾਂ ਨਹੀਂ? ਸ਼ੀਸ਼ੇ ਅੱਗੇ ਖੜੋਤੀ ਨੂੰ ਮੈਨੂੰ ਖਿਆਲ ਆ ਜਾਂਦਾ, ਤੁਹਾਡੀ ਕੁੜੀ ਚੰਗੀ ਨਹੀਂ। ਬਹੁਤ ਕੋਸ਼ਿਸ਼ ਕਰਕੇ ਸੋਚਣ ਦੀ ਕੋਸ਼ਿਸ਼ ਕਰਦੀ, ਬੇਜੀ ਕੀ ਆਖ ਰਹੇ ਸਨ? ਮੈਨੂੰ ਤਾਂ ਬਹੁਤ ਸਾਲ ਪਹਿਲਾਂ ਦਾਦੀ ਮਾਂ ਨੇ ਦੱਸ ਦਿੱਤਾ ਸੀ, ਬੰਦੇ ਨੂੰ ਧਰਮਰਾਜ ਕੋਲ ਆਪਣੇ ਕਰਮਾਂ ਦਾ ਹਿਸਾਬ ਦੇਣਾ ਪੈਂਦਾ। ਚਿੱਤਰਗੁਪਤ ਪੂਰਾ ਪੂਰਾ ਗੱਲ ਆਪਣੀ ਵਹੀ 'ਚ ਲਿਖਦਾ ਰਹਿੰਦਾ। ਧਰਤੀ ਅਸਮਾਨ ਸਭ ਸੰਤੋਖ ਦੇ ਹੀ ਬੰਨੇ ਖੜ੍ਹੇ ਨੇ, ਨਹੀਂ ਤਾਂ ਇਹ ਆਪਣਾ ਆਪਣਾ ਰਾਹ ਨਾ ਛੱਡ ਤੁਰਨ। ਪਰਲੋ ਨਾ ਆਜੇ ਜੱਗ ਤੇ। ਪਾਪੀਆਂ ਨੂੰ ਅਗਲੇ ਜਨਮ ਰੱਬ ਤੇਲ ਦੇ ਤਪਦੇ ਕੜਾਹੇ 'ਚ ਡੁਬੋਂਦਾ, ਅੰਗਿਆਰਾਂ ਤੇ ਤੋਰਦਾ, ਦਰਖਤ ਨਾਲ ਪੁੱਠੇ ਟੰਗ ਦਿੰਦਾ, ਜਮਦੂਤ ਕੋਰੜੇ ਮਾਰਦੇ ਨੇ, ਅਗਲੇ ਜਨਮ ਕੁੱਤੇ ਬਿੱਲੇ ਦੀ ਜੂਨ ਮਿਲਦੀ ਹੈ। ਫਿਰ ਇਹ ਵੱਡੇ ਬੇਜੀ ਕੀ ਆਖ ਰਹੇ ਨੇ, ਕੀ ਇਲਜ਼ਾਮ ਲਗਾ ਰਹੇ ਨੇ? ਤੇ ਬਹੁਤ ਸਾਲ ਲੰਘ ਜਾਣ ਮਗਰੋਂ ਡਾਕਟਰ ਹਰਭਜਨ ਸਿੰਘ ਵੀ ਤਾਂ ਇਲਜ਼ਾਮ ਲਗਾ ਰਹੇ ਨੇ ਕਿ ਤੈਨੂੰ ਪਤਾ ਹੀ ਨਹੀਂ ਅਸਲ ਵਿੱਚ ਮਾੜੇ ਲੋਕ ਕਿਹੋ ਜਿਹੇ ਹੁੰਦੇ ਨੇ, ਭਾਵ ਈਵਲ ਕੀ ਹੁੰਦੀ ਹੈ, ਇਸੇ ਲਈ ਤੇਰੀ ਲਿਖਤ। ਖੈਰ ਜਾਣ ਦਿਓ, ਮੈਨੂੰ ਉਦੋਂ ਵੱਡੇ ਬੇਜੀ ਦੇ ਇਲਜ਼ਾਮ ਦੀ ਸਮਝ ਲੱਗੀ ਸੀ ਤੇ ਨਾ ਹੁਣ ਡਾਕਟਰ ਹਰਭਜਨ ਸਿੰਘ ਦੇ ਇਲਜ਼ਾਮ ਦੀ ਸਮਝ ਲੱਗ ਰਹੀ ਹੈ। ਤੇ ਵੱਡੇ ਬੇਜੀ ਤਾਂ ਇਹ ਵੀ ਆਖ ਰਹੇ ਸਨ ਕਿ ਸ਼ਾਇਦ ਕਿਸੇ ਹੋਰ ਨਾਲ ਵਿਆਹ, ਪਰ ਕਿਹਦੇ ਨਾਲ? ਮੈਂ ਵੱਡੇ ਬੇਜੀ ਤੋਂ ਪੁੱਛਣਾ ਤੋਂ ਚਾਹੁੰਦੀ ਸੀ, ਬੇਜੀ ਮੈਂ ਕਿਹਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ? ਤੇ ਚਾਲ ਚੱਲਣ। ਦਾਦੀ ਮਾਂ ਨੇ ਤਾਂ ਆਖਿਆ ਸੀ ਗੰਗਾ ਜਲ ਵਰਗੀ ਮੇਰੀ ਧੀ, ਤੇ ਮਾਂ ਕਦੋਂ ਝੂਠ ਆਖਦੀ ਸੀ? ਜਿਹਨੂੰ ਪਤਾ ਸੀ ਧਰਮਰਾਜ ਦੀ ਕਚਹਿਰੀ ਰਾਈ ਰਾਈ ਦਾ ਹਿਸਾਬ ਦੇਣਾ ਪੈਂਦਾ। ਚਿੱਤਰਗੁਪਤ ਪੂਰਾ ਪੂਰਾ ਗੱਲ ਆਪਣੀ ਵਹੀ 'ਚ ਲਿਖਦਾ ਰਹਿੰਦਾ। ਪਾਪੀਆਂ ਨੂੰ ਰੱਬ ਅਗਲੇ ਜਨਮ ਤੇਲ ਦੇ ਤਪਦੇ ਕੜਾਹੇ 'ਚ ਡੁਬੋਂਦਾ ਹੈ, ਅੰਗਿਆਰਾਂ ਉੱਤੋਂ ਦੀ ਤੋਰਦਾ, ਦਰਖਤ ਨਾਲ ਪੁੱਠੇ ਟੰਗ ਦਿੰਦਾ, ਜਮਦੂਤ ਕੋਰੜੇ ਮਾਰਦੇ ਨੇ, ਅਗਲੇ ਜਨਮ ਕੁੱਤੇ ਬਿੱਲੇ ਦੀ ਜੂਨ ਮਿਲਦੀ ਹੈ। ਪਰ ਫਿਰ ਵੀ ਗੰਗਾ ਜਲ ਵਰਗੀ ਉਹਦੀ ਧੀ ਪਤਾ ਨਹੀਂ ਕਿਹੋ ਜਿਹੇ ਕਰਮ ਲਿਖਵਾ ਕੇ ਲਿਆਈ ਸੀ ਕਿ ਅੱਜ ਤੋਂ ਮਗਰੋਂ ਅਣਕੀਤੇ ਗੁਨਾਹਾਂ ਦਾ ਭਾਰ ਉਹਨੇ ਆਪਣੇ ਸਿਰ ਤੇ ਚੁੱਕ ਕੇ ਤੁਰਨਾ ਸੀ। ਇੱਕ ਸੁਪਨਾ ਸੱਚ ਬਣਨ ਤੋਂ ਪਹਿਲਾਂ ਮਰ ਗਿਆ ਸੀ ਤੇ ਮੇਰਾ ਸੁਪਨਿਆਂ ਵਿੱਚੋਂ ਵਿਸ਼ਵਾਸ ਤੋੜ ਗਿਆ। ਸ਼ਾਇਦ ਇਹੀ ਕਾਰਨ ਸੀ ਫ੍ਰੀ ਜ਼ੋਨ ਵਿੱਚ ਇੱਕ ਰਾਤ ਵਾਲੇ ਇੰਟਰਵਿਊ ਲੈਂਦਿਆਂ ਅਮਰਤਾ ਨੇ ਜਦੋਂ ਪੁੱਛਿਆ ਸੀ, ਤੇਰੇ ਆਲੇ ਦੁਆਲੇ ਇੰਨੇ ਬੰਦੇ ਨੇ, ਕੋਈ ਤੈਨੂੰ ਉਸ ਤਰ੍ਹਾਂ ਪਸੰਦ ਕਿਉਂ ਨਹੀਂ ਆਉਂਦਾ? ਤਾਂ ਮੈਂ ਆਖਿਆ ਸੀ, ਸਭ ਪੰਜ ਤੰਤਰ ਵਿੱਚੋਂ ਭੱਜ ਕੇ ਆਏ ਤੇ ਹੁਣੇ-ਹੁਣੇ ਕੋਈ ਗਿੱਦੜ ਤੋਂ ਬੰਦਾ ਬਣਿਆ, ਕੋਈ ਲੂੰਬੜ ਤੋਂ ਬੰਦਾ ਬਣਿਆ, ਕੋਈ ਸੱਪ ਤੋਂ, ਤੇ ਬਹੁਤਾ ਕੀਤਾ ਕੋਈ ਸ਼ੇਰ ਤੋਂ ਬੰਦਾ ਬਣਿਆ ਲੱਗਦਾ। ਉਹ ਬੰਦੇ ਕਿੱਥੇ ਨੇ? ਗੱਲ ਉਹਨਾਂ ਦੀ ਧੀ ਨਾਲ ਇਉਂ ਕਰੇ, ਸਾਡੀ ਤਾਂ ਕੁਮਾਰੀ ਛੱਡੀ ਐ, ਉਹਨਾਂ ਦੀ ਨੂੰ ਅਗਲੇ ਵਿਆਹ ਕੇ ਛੱਡਣ, ਫੇਰ ਪਤਾ ਲੱਗੇ। ਦਾਦੀ ਮਾਂ ਨੇ ਜਿਵੇਂ ਦੁਰਅਸੀਸ ਦਿੱਤੀ ਸੀ। ਨਹੀਂ ਦਾਦੀ ਮਾਂ ਨਹੀਂ, ਮੈਂ ਆਖਿਆ ਸੀ, ਸ਼ਾਇਦ ਅਣਕੀਤੇ ਗੁਨਾਹਾਂ ਦਾ ਭਾਰ ਕੋਈ ਮੇਰੇ ਵਾਂਗ ਸਿਰ ਤੇ ਚੁੱਕ ਕੇ ਤੁਰੇ, ਮੈਨੂੰ ਚੰਗਾ ਨਹੀਂ ਸੀ ਲੱਗਿਆ।
ਪਰ ਮੇਰੇ ਚਾਹੁਣ ਨਾਲ ਕੀ ਹੁੰਦਾ? ਕਈ ਵਰ੍ਹਿਆਂ ਮਗਰੋਂ ਮੇਰੀ ਡਾਕਟਰ ਸਹੇਲੀ ਨੇ ਜਦੋਂ ਦੱਸਿਆ ਉਹਨਾਂ ਦੀ ਕੁੜੀ ਦਾ ਘਰ ਵਾਲਾ ਪਤਾ ਨਹੀਂ ਕਿੱਧਰ ਚਲਿਆ ਗਿਆ, ਕਈ ਸਾਲ ਹੋ ਗਏ ਲਾਪਤਾ ਹੈ, ਤਾਂ ਆਪਣੀ ਮਰ ਚੁੱਕੀ ਦਾਦੀ ਮਾਂ ਨੂੰ ਉਲਾਂਭਾ ਦੇਣ ਨੂੰ ਮਨ ਕੀਤਾ ਕਿ ਤੇਰੀ ਦੁਰਸੀਸ ਲੱਗ ਗਈ ਦਾਦੀ ਮਾਂ। ਪਰ ਉਸ ਵਿਚਾਰੀ ਦਾ ਕੀ ਕਸੂਰ ਸੀ? ਤੂੰ ਸੋਚ ਤਾਂ ਸਹੀ, ਜਿਹਦਾ ਪਤੀ ਲਾਪਤਾ ਏ ਤੇ ਇਹ ਵੀ ਨਹੀਂ ਪਤਾ ਉਹ ਜਿਉਂਦਾ ਵੀ ਹੈ ਕਿ ਨਹੀਂ। ਮੇਰੀਆਂ ਅੱਖਾਂ ਭਰ ਆਈਆਂ ਤੇ ਦਾਦੀ ਮਾਂ ਨੂੰ ਆਖਣ ਨੂੰ ਜੀ ਕੀਤਾ, ਦਾਦੀ ਮਾਂ ਤੇਰੀ ਗੰਗਾ ਜਲ ਵਰਗੀ ਧੀ ਵਰਗੀ ਉਹ ਕਿਸੇ ਦੀ ਧੀ ਹੈ, ਆਪਣੀ ਦੁਰਸੀਸ ਵਾਪਸ ਲੈ ਲੈ। ਪਰ ਦਾਦੀ ਮਾਂ ਤਾਂ ਹੁਣ ਇਸ ਦੁਨੀਆ ਤੇ ਨਹੀਂ ਸੀ। ਬਹੁਤ ਸਾਲ ਲੰਘ ਜਾਣ ਮਗਰੋਂ ਫੁੱਫੜ ਜੀ ਦੀ ਵੀ ਮੌਤ ਤੋਂ ਮਗਰੋਂ ਵੱਡੇ ਬੇਜੀ ਟਾਈਫਾਇਡ ਨਾਲ ਬਿਮਾਰ ਹੋ ਗਏ। ਮਹੀਨੇ ਕੁ ਮਗਰੋਂ ਜ਼ਰਾ ਕੁ ਆਰਾਮ ਆਇਆ, ਪਰ ਫੇਰ ਟਾਈਫਾਇਡ ਮੁੜ ਕੇ ਹੋ ਗਿਆ। ਹੁਣ ਪੰਦਰਾਂ ਦਿਨਾਂ ਤੋਂ ਤਾਂ ਉਹ ਖਾਸੇ ਢਿੱਲੇ ਸਨ। ਅਸੀਂ ਜਹਾਨ ਭਰ ਦੇ ਡਾਕਟਰ ਵੈਦ ਢੋ ਮਾਰੇ, ਸਾਰਾ ਸਾਰਾ ਦਿਨ ਉਹਨਾਂ ਕੋਲ ਬੈਠੇ ਰਹਿੰਦੇ। ਤੇ ਹੁਣ ਤਾਂ ਰਘਵੀਰ ਭਰਾ ਜੀ, ਵੱਡੇ ਬੇਜੀ ਦਾ ਭਾਣਜਾ, ਤਾਇਆ ਜੀ ਕਿਰਪਾਲ, ਛੋਟੇ ਬੇਜੀ ਤੇ ਮੈਂ ਰਾਤ ਨੂੰ ਵੀ ਵਾਰੀ-ਵਾਰੀ ਉਹਨਾਂ ਦੇ ਕੋਲ ਬੈਠਦੇ, ਮਤਾ ਰਾਤ ਨੂੰ ਕਿਧਰੇ ਔਖੇ ਨਾ ਹੋ ਜਾਣ, ਪਾਣੀ ਦੀ ਲੋੜ ਨਾ ਪੈ ਜੇ। ਦਵਾਈ ਟਾਈਮ ਨਾਲ ਦਿੱਤੀ ਜਾਂਦੀ। ਇੱਕ ਇੱਕ ਕਰਕੇ ਘਰ ਦੇ ਤੁਰੇ ਜਾ ਰਹੇ ਸਨ ਤੇ ਬੇਜੀ ਨੂੰ ਬਚਾ ਲੈਣ ਲਈ ਅਸੀਂ ਵੈਦਾਂ, ਡਾਕਟਰਾਂ, ਸਾਧੂ ਸੰਤਾਂ, ਪੰਡਤਾਂ ਸਭ ਵੱਲ ਭੱਜੇ ਫਿਰ ਰਹੇ ਸਨ। ਛੋਟੇ ਬੇਜੀ ਸਾਰੀ ਸਾਰੀ ਰਾਤ ਪਾਠ ਕਰਦੇ ਰਹਿੰਦੇ। ਰੱਬ ਇਹਨਾਂ ਨੂੰ ਤੰਦਰੁਸਤੀ ਦੇਵੇ। ਫੁੱਫੜ ਜੀ ਤੋਂ ਮਗਰੋਂ ਉਹੀ ਇੱਕ ਦੂਜੇ ਦਾ ਸਹਾਰਾ ਸਨ। ਦਿਨ 'ਚ ਦੋ ਦੋ ਦਿਨ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਵੀ ਡਾਕਟਰ ਲਿਆਉਣਾ, ਪਰ ਉਹ ਥਿਵਦੇ ਜਾ ਰਹੇ ਸਨ। ਇਹਨਾਂ ਹੀ ਦਿਨਾਂ ਵਿੱਚ ਇੱਕ ਦਿਨ ਆਥਣੇ ਜਿਹੇ ਵੱਡੇ ਬੇਜੀ ਨੇ ਸਾਰਿਆਂ ਨੂੰ ਆਪਣੇ ਕੋਲੋਂ ਉਠਾਲ ਦਿੱਤਾ ਕਿ ਜਾਓ, ਮੈਨੂੰ ਇਕੱਲੀ ਨੂੰ ਰਹਿਣ ਦਿਓ। ਪਰ ਮੈਨੂੰ ਆਖਿਆ ਤੂੰ ਬੈਠ ਜਾ। ਮੈਂ ਬੈਠ ਗਈ। ਇੰਨੀ ਦਿਨੀਂ ਪਾਣੀ ਦਾ ਚਮਚਾ ਮੂੰਹ ਵਿੱਚ ਪਵਾਉਣਾ ਹੁੰਦਾ ਤਾਂ ਸਰ੍ਹਾਣਾ ਹੋਰ ਰਖਵਾਉਣਾ ਹੁੰਦਾ ਜਾਂ ਕੱਪੜਾ ਉੱਪਰ ਲੈਣਾ ਜਾਂ ਲਾਉਣਾ ਹੁੰਦਾ, ਉਹ ਬਹੁਤਾ ਮੈਨੂੰ ਹੀ ਆਖਦੇ ਸਨ। ਜਦੋਂ ਮੈਂ ਇਕੱਲੀ ਉਹਨਾਂ ਦੇ ਕੋਲ ਰਹਿ ਗਈ, ਉਹ ਬੋਲੇ, ਮੇਰੇ ਕੋਲ ਹੋ ਕੇ ਬਹਿ ਜਾ। ਦੱਸੋ? ਮੈਂ ਉਹਨਾਂ ਦੇ ਅਕਸਰ ਠੰਡੇ ਰਹਿੰਦੇ ਪੈਰ ਘੁੱਟਦਿਆਂ ਪੁੱਛਿਆ। ਨਹੀਂ, ਇੱਧਰ ਮੇਰੇ ਕੋਲ ਆ ਜਾ। ਮੈਂ ਉਹਨਾਂ ਦੇ ਸਾਹਮਣੇ ਕੁਰਸੀ ਤੇ ਆ ਬੈਠੀ। ਇੱਕ ਪਲ ਉਹ ਮੇਰੇ ਵੱਲ ਝਾਕਦੇ ਰਹੇ, ਫਿਰ ਅੱਖਾਂ ਭਰ ਕੇ ਬੋਲੇ, ਹੁਣ ਨਹੀਂ ਮੇਰਾ ਮਰਨ ਨੂੰ ਜੀ ਕਰਦਾ। ਤੁਸੀਂ ਮੇਰੀ ਇੰਨੀ ਸੇਵਾ ਕੀਤੀ ਹੈ, ਮੈਨੂੰ ਨਹੀਂ ਸੀ ਪਤਾ ਤੁਹਾਡਾ ਮੇਰੇ ਨਾਲ ਇੰਨਾ ਪਿਆਰ ਹੈ। ਮੇਰੇ ਬਿਨਾਂ ਤੁਹਾਡਾ ਵੀ ਕੌਣ ਹੈ? ਗੁਰਦਿਆਲ ਦੀ ਬਹੂ ਹਰਮਾਨਸਾ ਆਈ, ਹੱਸ ਲੈ ਕੇ ਉਦੋਂ ਹੀ ਗੱਡੀ ਚੜ੍ਹ ਗਈ। ਚੱਲ ਮੈਂ ਤਾਂ ਆਪਣੇ ਬੋਲ ਪੁਗਾਉਣੇ ਸੀ। ਆਖਿਆ ਸੀ, ਹੱਸ ਤੇਰੀ ਧੀ ਦੇ ਵਿਆਹ 'ਚ ਦਊਂਗੀ। ਧੀ ਦੇ ਵਿਆਹ ਲਈ ਖ਼ਬਰ ਨਹੀਂ ਕਿਹੜੇ ਝਾੜ ਓਹਲੇ ਹੋਊਂਗੀ। ਤੁਸੀਂ ਠੀਕ ਹੋ ਜਾਓਗੇ, ਅੱਗੇ ਨਾਲੋਂ ਆਰਾਮ ਹੈ। ਡਾਕਟਰ ਆਖਦਾ ਸੀ ਬਸ ਤਾਪ ਹਟ ਜੇ, ਹੋਰ ਤਾਂ ਕਮਜ਼ੋਰੀ ਹੋਈ ਹੈ। ਮੈਂ ਆਖਿਆ, ਇਸ ਤਾਪ ਨੇ ਨਹੀਂ ਹੁਣ ਹਟਣਾ, ਮੇਰੀ ਸਾਰੀ ਦੇਹ ਟੁੱਟਦੀ ਹੈ ਜਿਵੇਂ ਗੁਰਜਾਂ ਪੈਂਦੀਆਂ ਹੋਣ। ਮਰਨ ਜੰਮਣ ਦਾ ਸੰਤਾਪ ਬੁਰਾ ਹੁੰਦਾ। ਆਪ ਦੇਖ ਲੈ, ਸਾਧ ਬੰਦੇ ਸੀ, ਫੋਰਾ ਨਹੀਂ ਲੱਗਿਆ, ਜਿਵੇਂ ਤੁਰੇ ਜਾਂਦੇ ਰਾਹੀਆਂ ਨਾਲ ਰਲ ਗਏ। ਇੱਥੇ ਮੈਂ ਪਾਪਣ ਡੂਢ ਮਹੀਨਾ ਹੋ ਗਿਆ ਅੱਡੀਆਂ ਰਗੜਦੀਆਂ, ਜਾਨ ਕਿਹੜਾ ਨਿਕਲਦੀ ਹੈ। ਵੱਡੇ ਬੇਜੀ ਬੋਲੇ, ਇਉਂ ਨਾ ਆਖੋ ਬੇਜੀ, ਤੁਸੀਂ ਕਿਹੜਾ ਪਾਪ ਕੀਤਾ, ਇਹ ਤਾਂ ਬਿਮਾਰੀ ਹੈ। ਨਹੀਂ, ਤੈਨੂੰ ਨਹੀਂ ਪਤਾ, ਮੈਂ ਉਸ ਜਿਹੇ ਵੱਡਿਆਂ ਦੀ ਦੇ ਮਗਰ ਲੱਗ ਕੇ ਕੰਨਿਆ ਦੇਵੀ ਨਾਲ ਧਰੋਹ ਕਮਾਇਆ। ਹਰਬੰਸ ਤੇ ਮੈਂ ਹੀ ਗਈਆਂ ਸੀ ਉਹਨਾਂ ਦੇ ਘਰ ਬਈ ਰਿਸ਼ਤਾ ਨਾ ਲਿਓ ਕੁੜੀ। ਜਾਣ ਦਿਓ ਬੇਜੀ ਪਿਛਲੀਆਂ ਗੱਲਾਂ, ਮੈਂ ਗੱਲ ਟੋਕ ਕੇ ਆਖਿਆ। ਜਾਣ ਕਿਵੇਂ ਦਿਆਂ, ਮੇਰੀ ਜਾਨ ਤੇ ਜਿਹੜੀਆਂ ਬਣੀਆਂ ਨੇ ਉਦੋਂ ਥਾਈਂ ਮੇਰੀ ਜਾਨ ਨਹੀਂ ਨਿਕਲਣੀ ਜਦੋਂ ਥਾਈਂ। ਬੇਜੀ ਪਾਠ ਸੁਣਾਵਾਂ, ਮਨ ਨੂੰ ਸ਼ਾਂਤੀ ਆਜੂ, ਕਿਉਂ ਵਾਧੂ ਕਲਪਦੇ ਹੋ? ਮੈਂ ਫੇਰ ਗੱਲ ਟੋਕ ਕੇ ਆਖਿਆ। ਜੇ ਤੂੰ ਮੇਰੀ ਧੀ ਐ, ਇਉਂ ਕਰ, ਰੱਬ ਮੂਹਰੇ ਅਰਦਾਸ ਕਰ ਬਈ ਮੇਰਾ ਛੁਟਕਾਰਾ ਕਰ ਦੇਵੇ। ਆਖ ਬਈ ਤੈਂ ਮੈਨੂੰ ਮਾਫ਼ ਕਰਤਾ, ਤਾਂ ਹੀ ਮੇਰੀ ਜਾਨ ਸੁਖਾਲੀ ਨਿਕਲੂ। ਉਹਨਾਂ ਤਰਲੇ ਵਾਂਗੂ ਆਖਿਆ। ਬੇਜੀ ਇਉਂ ਨਾ ਆਖੋ, ਮੈਂ ਰੋ ਕੇ ਕਿਹਾ। ਨਾ ਮੇਰੀ ਧੀ, ਰੱਬ ਮੂਹਰੇ ਅਰਦਾਸ ਕਰ, ਕਹਿ ਦੇ ਮੈਂ ਆਪਣੀ ਬੇਬੇ ਨੂੰ ਮਾਫ਼ ਕੀਤਾ। ਉਹਨਾਂ ਨੂੰ ਤਸੱਲੀ ਦੇਣ ਲਈ ਉਹਨਾਂ ਦੇ ਸਾਹਮਣੇ ਮੈਂ ਹੱਥ ਜੋੜ ਕੇ ਰੱਬ ਨੂੰ ਆਖਿਆ, ਹੇ ਪਰਮਾਤਮਾ, ਮੇਰੇ ਬੇਜੀ ਨੂੰ ਮਾਫ਼ ਕਰ ਦੇ। ਤੂੰ ਕਹਿ ਮੈਂ ਮਾਫ਼ ਕੀਤਾ, ਉਹਨਾਂ ਵਿੱਚੋਂ ਟੋਕਿਆ। ਹੇ ਪਰਮਾਤਮਾ, ਮੈਨੂੰ ਆਪਣੇ ਬੇਜੀ ਨਾਲ ਕੋਈ ਗਿਲਾ ਨਹੀਂ, ਇਹਨਾਂ ਨੂੰ ਤੂੰ ਮਾਫ਼ ਕਰ ਦੇ, ਮੈਂ ਵੀ ਮਾਫ਼ ਕੀਤਾ, ਇਹਨਾਂ ਦਾ ਦੁੱਖ ਹਟ ਜੇ। ਮੈਂ ਆਖਿਆ, ਮੇਰੇ ਮੂੰਹ 'ਚ ਪਾਣੀ ਦਾ ਚਮਚਾ ਪਾ ਦੇ। ਮੈਂ ਉੱਠ ਕੇ ਪਾਣੀ ਦਾ ਚਮਚਾ ਪਾ ਦਿੱਤਾ। ਬੇਜੀ ਨੂੰ ਹਟਕੋਰਾ ਜਿਹਾ ਆਇਆ ਤੇ ਬੇਸੁਰਤ ਹੋ ਗਏ। ਇਸ ਤੋਂ ਮਗਰੋਂ ਅੱਠ ਦਿਨ ਉਹਨਾਂ ਦੇ ਸਾਹ ਤਾਂ ਚੱਲਦੇ ਰਹੇ, ਪਰ ਸੁਰਤ ਨਹੀਂ ਮੁੜੀ। ਬੇਸੁਰਤੀ ਵਿੱਚ ਹੀ ਮੂੰਹ ਖੋਲ੍ਹ ਕੇ ਅਸੀਂ ਪਾਣੀ ਪਾਉਂਦੇ ਬਈ ਮੂੰਹ ਨਾ ਸੁੱਕ ਜੇ। ਬੇਸੁਰਤੀ ਵਿੱਚ ਹੀ ਡਾਕਟਰ ਟੀਕੇ ਲਾਉਂਦਾ ਰਿਹਾ ਤੇ ਅੱਠਾਂ ਦਿਨਾਂ ਮਗਰੋਂ ਬੇਸੁਰਤੀ ਵਿੱਚ ਹੀ ਉਹ ਪੂਰੇ ਹੋ ਗਏ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।